ਇਹ ਜਿਹੜੀ ਹੈ ਨਾ ਨਲਾਇਕੀ ਆ, ਇਹ ਸਰਕਾਰਾਂ ਦੀਆਂ ਨਲਾਇਕੀਆਂ ਦੇ ਕਾਰਨ ਹੀ ਸਾਰਾ ਕੁਝ ਹੋ ਰਿਹਾ। ਮੈਂ ਇੱਕ ਸਰਕਾਰ ਦੀ ਨਹੀਂ ਗੱਲ ਕਰਦੇ, ਸਾਰਿਆਂ ਦੀ ਗੱਲ ਕਰਦੇ ਆ। ਜੇ ਅੱਜ ਆਪਾਂ ਗੱਲ ਕਰੀਏ, ਮੈਂ ਅੱਜ ਹੁਣੇ ਹੀ ਬਿਆਨ ਇੱਕ ਪੜ੍ਹਦਾ ਆਇਆ ਵਾਂ ਰਸਤੇ 'ਚ ਆਉਂਦਿਆਂ ਆਉਂਦਿਆਂ ਹੀ, ਜਿਹੜੇ ਸੰਧਵਾਂ ਸਾਹਿਬ ਆ, ਸਪੀਕਰ ਸਾਹਿਬ ਉਹਨਾਂ ਨੇ ਇੱਕ ਬਿਆਨ ਦਿੱਤਾ ਤੇ ਕਹਿੰਦੇ ਵੀ ਅਸੀਂ ਆਪਣੀ ਤਨਖਾਹ ਦੇ ਰਹੇ ਆ, ਇੱਕ ਮਹੀਨੇ ਦੀ ਤਨਖਾਹ ਦੇ ਰਹੇ ਆ, ਤੇ ਕਹਿੰਦਾ ਮੈਂ 10 ਲੱਖ ਰੁਪਈਆ ਆਪਣੇ ਅਖਤਿਆਰੀ ਫੰਡ ਦੇ ਵਿੱਚੋਂ ਦਿੱਤਾ ਆ ਕਿ ਜਿਹੜਾ ਉਹਦਾ ਏਰੀਆ ਵਾ ਜਿੱਥੇ ਬੰਨ ਮਜ਼ਬੂਤ ਕੀਤਾ ਜਾਵੇ।
ਜੀ,
ਮੈਂ ਕਹਿੰਦਾ ਜਿਹੜਾ 10 ਲੱਖ ਰੁਪਈਆ ਹੁਣ ਦੇਣ ਡਏ ਆ, ਤੇ ਉਹ ਜਿਹੜਾ ਉਹ ਪਹਿਲੋਂ ਕਿਉਂ ਨਹੀਂ ਦਿੱਤਾ ਜਦੋਂ ਲੋੜ ਸੀਗੀ? ਅੱਜ ਜਿਹੜਾ ਲੋਕਾਂ ਨੂੰ ਪੈਸੇ ਦੇਣ ਡਏ ਆ, ਖਰਾਬਾ ਕਹਿਣ ਡਏ ਆ, ਅਸੀਂ ਉਹਨਾਂ ਨੂੰ ਰੋਟੀ ਪਾਣੀ ਦੇਣਾ ਜਾਂ ਕੋਈ ਚੀਜ਼ ਦੇਣੀ ਆ, ਇਹਨਾਂ ਚੀਜ਼ਾਂ ਦੀ ਲੋੜ ਹੀ ਨਾ ਪਵੇ।
ਕਿਸਾਨ ਤੇ ਅੰਨਦਾਤਾ ਅੱਜ ਮੰਗਤਾ।
ਹਾਂ, ਮੰਗਤਾ ਬਣਾ ਕੇ ਰੱਖ ਦਿੱਤਾ। ਜੇ ਸਾਨੂੰ ਲੋੜ ਹੀ ਨਾ ਪਵੇ, ਜੇ ਇਹ ਪਹਿਲੋਂ ਇਹਨਾਂ ਦੀਆਂ ਨੀਤੀਆਂ ਸਾਫ਼ ਹੋਣ, ਬੰਨ ਪੱਕੇ ਕੀਤੇ ਜਾਣ, ਸਫਾਈਆਂ ਕਰਾਈਆਂ ਜਾਣ ਡਰੇਨਾਂ ਦੀਆਂ, ਸਾਰਾ ਕੁਝ ਕੀਤਾ ਜਾਵੇ, ਤਾਂ ਲੋੜ ਹੀ ਨਹੀਂ ਕਿ ਇਹ ਚਾਹੁੰਦੇ ਆ ਕਿ ਸਾਡੇ ਅੱਗੇ ਹੱਥ ਅੱਡਣ।
ਹੁਣ ਤੁਸੀਂ ਕੀ ਇੱਥੇ ਕਚਹਿਰੀ ਆਏ ਹੋ, ਕਿਹਨੂੰ ਮਿਲਣਾ ਤੁਸੀਂ?
ਅਸੀਂ ਸਾਡੇ ਪ੍ਰਧਾਨ ਜੀ ਇਹਨਾਂ ਦੇ ਡੀਸੀ ਸਾਹਿਬ ਨੂੰ ਮਿਲਣਾ, ਇਹਨਾਂ ਦੀ ਅਗਵਾਈ ਦੇ ਹੇਠ। ਅਸੀਂ ਸਿਰਫ ਇਹਨਾਂ ਨੂੰ ਦੱਸਣ ਕਹਿਣ ਆਏ ਆ ਕਿ ਇੱਥੋਂ ਆਪਣੇ ਦਫ਼ਤਰਾਂ ਵਿੱਚੋਂ ਨਿਕਲੋ ਬਾਹਰ, ਜਾ ਕੇ ਦੇਖੋ ਕਿੱਦਾਂ ਲੋਕੀ ਭੁੱਖੇ ਮਰਨ ਡਏ ਆ, ਕਿੱਦਾਂ ਲੋਕੀ ਬਿਮਾਰੀਆਂ, ਹੁਣ ਗਾਂਹ ਬਿਮਾਰੀਆਂ ਵੀ ਫੈਲਣੀਆਂ ਵਾ। ਕੋਈ ਉਹਨਾਂ ਦਾ ਇਲਾਜ ਹੋਵੇ, ਕੋਈ ਉਹਨਾਂ ਨੂੰ। ਹੁਣ ਕਹਿੰਦੇ ਕਿ ਹੈਲੀਕਾਪਟਰ, ਭਗਵੰਤ ਮਾਨ ਹੈਲੀਕਾਪਟਰ ਦੇ ਗਿਆ। ਉਹ ਇਸ ਚੀਜ਼ ਨੂੰ ਬਹੁਤ, ਮਾਫ ਕਰਨਾ, ਕਈ ਚੈਨਲ ਜਿਹੜੇ ਤੁਹਾਡੇ ਆ, ਉਹ ਵੀ ਉਹ ਇਸ ਗੱਲ ਨੂੰ ਉਡਾਈ ਜਾਂਦੇ ਆ, ਭਗਵੰਤ ਮਾਨ ਹੈਲੀਕਾਪਟਰ ਦੇ ਗਿਆ, ਹੈਲੀਕਾਪਟਰ ਦੇ ਗਿਆ। ਉਹ ਹੈਲੀਕਾਪਟਰ ਦੇਤਾ ਤੇ ਕੀ ਉੱਥੇ ਉਹ ਵੱਡੀ ਗੱਲ ਕਰ ਗਿਆ? ਹੈਲੀਕਾਪਟਰ ਦੇ ਨਾਲ ਕਿਹਦੇ ਕਿਹਦੇ ਕੋਲ ਪਹੁੰਚਣਗੇ? ਤੇ ਕੀ ਹੈਲੀਕਾਪਟਰ ਦੇ ਨਾਲ ਲੋਕਾਂ ਨੇ ਹੈਲੀਕਾਪਟਰ ਦੇਖ ਦੇਖ ਕੇ ਤੇ ਢਿੱਡ ਭਰ ਲੈਣਾ? ਜਾਂ ਕਿ ਜਿਹਨਾਂ ਲੋਕਾਂ ਨੂੰ ਪੁੱਛੋ ਜਿਨ੍ਹਾਂ ਦਾ ਸਾਰਾ ਕੁਝ ਬਰਬਾਦ ਹੋ ਗਿਆ। ਉਹਨਾਂ ਨੇ ਇੱਕ ਹਿਸਾਬ ਨਾਲ ਚਪੇੜ ਮਾਰਨ ਵਾਲੀ ਗੱਲ ਲੋਕਾਂ ਦੇ ਹੈਗੀ ਆ ਵੀ ਤੁਸੀਂ ਹੱਥ ਲਮਕਾਉਂਦੇ ਆ ਜਾਂਦੇ ਆ, ਖਾਲੀ ਹੱਥ ਤੁਸੀਂ ਤੁਰੇ ਆਉਂਦੇ ਆ, ਤੁਸੀਂ ਆ ਕੇ ਲਿਆਓ ਕੁਛ। ਜੇ ਦੇਣਾ ਅੱਧਾ ਅੱਧਾ ਕਿਲੋ ਆਟਾ, ਕਿਲੋ ਕਿਲੋ ਆਟਾ ਜਾ ਕੇ ਦੇ ਕੇ ਤੁਸੀਂ ਮੁੜ ਜਾਂਦੇ ਪਿੱਛੇ ਨੂੰ। ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ। ਤੁਸੀਂ ਵੀ ਉਹ ਬਣ ਕੇ ਕਹਿੰਦੇ ਅਸੀਂ ਸੇਵਾਦਾਰ ਆ ਜੀ, ਅਸੀਂ ਆਮ ਆਦਮੀ ਆ, ਤੇ ਤੁਸੀਂ ਵੀ ਆਮ ਖਾਸ ਨਾਲੋਂ ਵੱਧ ਗਏ ਤੁਸੀਂ। ਲੋਕਾਂ ਦਾ ਮਾੜਾ ਮੋਟਾ ਧਿਆਨ ਦੇਣਾ ਚਾਹੀਦਾ, ਸਰਕਾਰਾਂ ਇਸ ਕੰਮ ਨੂੰ ਨਹੀਂ ਹੁੰਦੀਆਂ।
ਪਹਿਲਾਂ ਤੇ ਤੁਹਾਡੇ ਚੈਨਲ ਨੂੰ ਜੀ, ਸਾਡੇ ਤੱਕ ਜਿਹੜੀ ਤੁਸੀਂ ਪਹੁੰਚ ਕੀਤੀ ਆ, ਸਰਕਾਰਾਂ ਤੱਕ ਗੱਲਾਂ ਪਹੁੰਚਾਉਣੇ ਆ ਲੋਕਾਂ ਦੀਆਂ, ਕਿਸਾਨਾਂ ਦੀਆਂ, ਉਹ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਜੀ।
ਜੀ।
ਕਹਿਣਾ ਇਹ ਚਾਹੁੰਦੇ ਆ ਜੀ, ਇਹ ਜਿਹੜੀਆਂ ਸਰਕਾਰਾਂ ਵਾ, ਜਿੱਦਾਂ ਭਗਵੰਤ ਮਾਨ ਕਹਿੰਦਾ ਸੀ ਵੀ ਮੁਰਗੀ ਦਾ ਦੇ ਦੇਣਾ, ਬੱਕਰੀ ਦਾ ਦੇ ਦੇਣਾ, ਫਲਾਨੀ ਦਾ ਦੇ ਦੇਣਾ, ਹੁਣ ਤੇ ਲੋਕ ਡੁੱਬ ਕੇ ਮਰ ਗਏ ਆ। ਲੋਕ ਮਰ ਗਏ, ਡੰਗਰ ਮਰ ਗਏ, ਭੁੱਖੇ ਬੈਠੇ ਲੋਕ। ਗੁਰੂ ਘਰਾਂ ਚੋਂ ਲੋਕ ਰਾਸ਼ਨ, ਲੋਕੀ ਜਨਤਾ ਸੇਵਾ ਕਰ ਰਹੀ ਆ, ਕੋਈ ਕਿਸੇ ਨੇ ਦਿੱਤਾ ਨਹੀਂ ਸਰਕਾਰ ਨੇ। ਇਹ ਕਾਹਦੀ ਸਰਕਾਰ ਆ? ਇਹ ਕੋਈ ਸਰਕਾਰ ਥੋੜਾ ਵਾ। ਇਹਨਾਂ ਦੀਆਂ ਪਾਲਿਸੀਆਂ ਵਾ ਵੀ ਪਾਣੀ ਛੱਡੋ, ਮਾਰੂ ਨੀਤੀ ਕਰਦੇ ਲੋਕਾਂ ਨੂੰ। ਇਹ ਸਰਕਾਰਾਂ ਰਲੀਆਂ ਪਈਆਂ, ਇਹ ਮਾਰੂ ਨੀਤੀ ਤੇ ਆ। ਇਹ ਕਿਸੇ ਨੂੰ ਪੁੱਛਦੇ ਨਹੀਂ, ਨਾ ਮਜ਼ਦੂਰ ਨੂੰ, ਨਾ ਕਿਸਾਨ ਨੂੰ। ਇਹਨਾਂ ਮਾੜਾ ਹਾਲ ਇਹਨਾਂ ਕੀਤਾ ਪਿਆ ਵਾ। ਇਸ ਕਰਕੇ ਇਹ ਕੋਈ ਚੰਗੀ ਗੱਲ ਨਹੀਂ ਕਿ ਇਹ ਕਹਿੰਦੇ ਜਦੋਂ ਸਾਡੀ ਸਰਕਾਰ ਬਣੀ, ਵੇਖਿਓ ਅਸੀਂ ਕੀ ਕਰਦੇ, ਬਦਲਾਅ ਕਰੋ। ਅਕਾਲੀਏ ਕਾਂਗਰਸੀਏ ਕੁਝ ਨਹੀਂ ਹੈਗੇ, ਹੈ ਨਹੀਂ ਉਹ ਕੁਝ ਵੀ ਵਾਕਿਆ ਹੀ। ਤੁਸੀਂ ਕੀ ਕੀਤਾ? ਤੁਸੀਂ ਤੇ ਉਹਨਾਂ ਤੋਂ ਵੀ ਫਿੱਟ ਹੋ ਗਏ ਆ।
ਕੋਈ ਖਰਾਬਾ ਇੱਕ ਵਾਰੀ ਨਹੀਂ ਦਿੱਤਾ। ਕਈ ਵਾਰੀ ਸਾਡੀ ਫਸਲ ਮਰ ਗਈ ਆ।
23 ਚ ਵੀ ਨਹੀਂ ਮਿਲਿਆ?
23 ਚ ਵੀ ਵਿੱਚ ਵਿੱਚ ਮਿਲਿਆ ਜੀ, ਬਿਲਕੁਲ ਬਹੁਤ ਘੱਟ ਮਿਲਿਆ ਲੋਕਾਂ ਨੂੰ। ਤੇ ਥੋੜਾ ਜਿਹਾ ਮਿਲਿਆ। ਕਿੰਨੇ ਹਜ਼ਾਰ ਸੀ ਕਿੱਲੇ ਦਾ ਜੀ?
800 ਰੁਪਏ।
6800 ਰੁਪਈਆ।
ਸਰਕਾਰ ਦਾ ਜਿਹੜਾ ਆਇਆ।
ਕਿੱਲੇ ਦਾ ਜਾਂ 6800, ਕਿਸੇ ਨੂੰ 1400, ਕਿਸੇ ਨੂੰ 6800 ਰੁਪਈਆ ਮਿਲਿਆ ਜੀ, ਉਹ ਨਾ ਮਿਲਿਆ ਵਰਗਾ। 6800 ਰੁਪਈਆ ਨਾਲ ਵੀਰ ਜੀ ਕੀ ਆਉਂਦਾ? ਇਹਨਾਂ ਦੇ ਚੈੱਕ ਕਰੋ ਨਿਆਣਿਆਂ ਦੇ, ਇਹਨਾਂ ਦੇ 10-10, 20-20 ਹਜ਼ਾਰ ਦੇ ਬੂਟ ਆ ਤੇ ਸਾਡੇ 6800 ਨਾਲ ਕੀ ਆਊਗਾ? ਮੰਤਰੀਆਂ ਦੇ ਨਿਆਣਿਆਂ ਦੇ ਬੂਟ ਚੈੱਕ ਕਰੋ, 20-20 ਹਜ਼ਾਰ ਦੇ ਬੂਟ ਆ। ਸਾਡਾ ਕੀ ਆਊ 6800 ਨਾਲ? ਸਾਡੀ ਤਾਂ ਖੰਡ ਚਾਹ ਵੀ ਨਹੀਂ ਆਉਣੀ। ਮੰਨ ਲਓ ਜੇ ਕੋਈ ਨਿਆਣਾ ਬਿਮਾਰ ਹੋ ਗਿਆ, ਅਸੀਂ ਕਿੱਧਰ ਜਾਣਾ? ਲੋਕੀ ਤਰਸਦੇ ਪਏ ਦਵਾਈਆਂ ਨੂੰ, ਇੰਨਾ ਬੁਰਾ ਹਾਲ ਆ ਲੋਕਾਂ ਦਾ।
ਪ੍ਰਭਾਵਿਤ ਹੈ ਕੁਝ ਤੇ ਚਲੋ ਕੁਦਰਤੀ ਆਫਤ ਹੈ, ਮੀਂਹ ਲਗਾਤਾਰ ਪੈ ਰਿਹਾ, ਕੁਝ ਕੁ ਥੋੜੀ ਸਰਕਾਰਾਂ ਦੀ ਜਾਂ ਮਨੁੱਖੀ ਕਮਜ਼ੋਰੀਆਂ ਜਿਹੜੀਆਂ ਉਹਦਾ ਕਰਕੇ, ਜਿੱਦਾਂ ਲਗਾਤਾਰ ਡੈਮਾਂ ਦੀ ਸਫਾਈ, ਦਰਿਆਵਾਂ ਦੀ ਸਫਾਈ, ਦਰਿਆਵਾਂ ਨੂੰ ਖਾਲਿਆ ਜਾਣਾ, ਤੇ ਇਹ ਪਤਾ ਹੀ ਆ ਵੀ ਹਰ ਸਾਲ ਬਰਸਾਤਾਂ ਦੇ ਦੌਰਾਨ ਪਾਣੀ ਛੱਡਣਾ ਪੈਂਦਾ। ਬਹੁਤ ਸਾਰੇ ਥਾਵਾਂ ਤੇ ਜਿੱਥੇ ਬੰਨ੍ਹ ਮਜ਼ਬੂਤ ਕਰਨ ਵਾਲੇ ਉਹ ਕੀਤੇ ਜਾਣ, ਜਿਹੜੇ ਆਰਜੀ ਬੰਨ੍ਹ ਆ ਲੋਕਾਂ ਨੇ ਬਣਾਏ, ਕੁਝ ਜ਼ਮੀਨਾਂ ਬਚਾਈਆਂ, ਉਹਨਾਂ ਦਾ ਵੀ ਮੁਰੰਮਤ ਕਰਵਾਈ ਜਾਵੇ ਤਾਂ ਜੋ ਲੋਕਾਂ ਦਾ ਬਚਾਅ ਹੋ ਜਾਵੇ। ਅੱਜ ਨਾਲ ਦੀ ਨਾਲ ਮੰਗ ਇਹ ਆ ਵੀ ਜੇ ਕੋਈ ਜਾਨੀ ਨੁਕਸਾਨ ਹੋਇਆ, ਉਹਨੂੰ 20 ਲੱਖ ਰੁਪਈਆ ਫੌਰੀ ਤੌਰ ਤੇ ਮੁਆਵਜ਼ਾ ਦਿੱਤਾ ਜਾਵੇ। ਜੇ ਫਸਲਾਂ ਜਿਹੜੀਆਂ ਪ੍ਰਭਾਵਿਤ ਹੋਈਆਂ, ਉਹਨਾਂ ਦਾ 50,000 ਰੁਪਈਆ ਕਿੱਲੇ ਦਾ ਘੱਟੋ ਘੱਟ, ਜਿੰਨਾ ਨੁਕਸਾਨ ਓਨੇ ਨਾ ਦਿੱਤਾ ਜਾਵੇ। ਜਿਹੜੇ ਪਸ਼ੂ ਆ, ਕੋਈ ਕਿਸੇ ਦੇ ਛੋਟੇ ਵੱਡੇ ਨੁਕਸਾਨ ਹੋਇਆ, 20,000 ਤੋਂ ਲੈ ਕੇ 50,000 ਤੱਕ ਉਹਦਾ ਮੁਆਵਜ਼ਾ ਦਿੱਤਾ। ਜਿਹੜੇ ਫੌਰੀ ਜਿਹੜੇ ਪਹਿਲੋਂ ਕਰਨ ਵਾਲੇ ਕੰਮ ਆ, ਬਹੁਤ ਸਾਰੇ ਕੰਮ ਜਿਹੜੇ ਆ ਪਹਿਲੋਂ ਕਰਨ ਵਾਲੇ ਹੁੰਦੇ, ਉਹ ਸਰਕਾਰਾਂ ਕੀਤੇ ਨਹੀਂ ਇਸ ਕਰਕੇ, ਕਿਉਂਕਿ ਹੜ੍ਹ ਤਾਂ 55 ਚ ਆਇਆ ਪਹਿਲੋਂ, ਸਾਡੇ ਜੰਮਣ ਤੋਂ ਪਹਿਲੋਂ।
ਜੀ ਜੀ
ਹੁਣ ਲਗਾਤਾਰ ਹੜ੍ਹ ਰਹੇ, 70 ਸਾਲ ਹੋ ਗਏ। ਇਹਨਾਂ ਨੇ ਪਤਾ ਹੀ ਆ ਵੀ ਡੈਮ ਬਣਿਆ, ਉਹਨਾਂ ਚੋਂ ਵੀ ਪਾਣੀ ਛੱਡਣਾ, ਬਰਸਾਤਾਂ ਦਾ ਪਾਣੀ ਵੀ ਆਉਣਾ। ਜੇ ਸਰਕਾਰਾਂ ਉਸ ਬੰਨੇ ਧਿਆਨ ਦਿੰਦੀਆਂ ਤੇ ਆਹ ਐਡੀ ਵੱਡੀ ਕੁਦਰਤੀ ਕਰੋਪੀ, ਜਿਹੜੀ ਇਹਨੂੰ ਕੁਦਰਤੀ ਕਰੋਪੀ ਕਹਿੰਦੇ, ਉਹ ਕਰੋਪੀ ਨਹੀਂ ਸੀ ਆਉਣੀ। ਪਾਣੀ ਬੜਾ ਸੋਹਣਾ।
ਕਰੋਪੀ ਹੈ ਕਿ ਇੱਕ ਏਜੰਸੀਆਂ ਵੱਲੋਂ ਬਣਾਈ ਜਾਂਦੀ?
ਨਹੀਂ ਨਹੀਂ, ਕੁਝ ਕੁਦਰਤੀ ਕਰੋਪੀ ਵੀ ਹੈ, ਜਿਹੜਾ ਲਗਾਤਾਰ ਮੀਂਹ ਆਉਣਾ, ਲਗਾਤਾਰ ਬੱਦਲ ਫਟਣ ਡਏ ਆ। ਬੱਦਲ ਵੀ ਫਟਣ ਦਾ ਇਹ ਕਾਰਨ ਹੈ ਕਿ ਸਰਕਾਰਾਂ ਨੇ ਆਪਣੇ ਫਾਇਦੇ ਲਈ, ਕਾਰਪੋਰੇਟ ਜਗਤ ਨੇ ਆਪਣੇ ਫਾਇਦੇ ਲਈ ਬਹੁਤ ਸਾਰਾ ਕੁਦਰਤ ਨਾਲ ਖਿਲਵਾੜ ਕੀਤਾ ਹੈ। ਉਹਦਾ ਕਰਕੇ ਉਹ ਜਿਹੜਾ ਬੜੀ ਬੜੀਆਂ ਬਿਲਡਿੰਗਾਂ ਜਾ ਕੇ ਬਣਾ ਦਿੱਤੀਆਂ ਪਹਾੜੀ ਏਰੀਏ 'ਚ, ਉਹਦੇ ਨਾਲ ਟਕਰਾਉਂਦੇ ਆ ਤੇ ਬੱਦਲ ਫਟਦੇ ਆ। ਐਤਕੀ ਬੱਦਲ ਸਭ ਤੋਂ ਵੱਧ ਫਟੇ ਆ, ਉਹਦਾ ਕਰਕੇ ਦਰਿਆਵਾਂ 'ਚ ਪਾਣੀ ਆਉਂਦਾ। ਜਿਹੜੇ ਡੈਮ ਵੀ ਬਣੇ ਆ, ਕਈ ਕਈ ਸਾਲਾਂ ਦੇ ਸਫਾਈ ਨਹੀਂ ਕੀਤੀ ਹੋਈ।
ਸੀਐਮ ਸਾਹਿਬ ਨੇ ਪਹਿਲਾਂ ਜੋ ਸਰਕਾਰ ਨਹੀਂ ਸੀ ਹੈਗੀ, ਉਦੋਂ ਮੰਗ ਕੀਤੀ ਸੀ ਆਪਦੇ ਵੱਲੋਂ ਹੀ ਵੀ ਦਰਿਆਵਾਂ ਦੀ ਸਫਾਈ, ਉਹਨੂੰ ਹੁਣ ਸੁੱਤਾ ਹੈ?
ਦਰਿਆਵਾਂ ਦੀ ਸਫਾਈ ਕੀ, ਜਿਹੜਾ ਡੈਮ ਖੋਲ੍ਹਣੇ, ਜੋ ਡੈਮਾਂ ਦੇ ਆ ਚੁੱਕਣ ਲੱਗੇ ਫੱਟੇ, ਕਈਆਂ ਦੇ 4-4 ਫੁੱਟ ਗਾਰਾ ਚੜ੍ਹਿਆ ਹੋਇਆ। ਇਹਦਾ ਮਤਲਬ ਗਾਰਾ ਵਿੱਚ ਵੀ ਡੈਮਾਂ ਦੇ ਹੈਗਾ, ਕਿਉਂਕਿ ਜਿੰਨੀ ਸਮਰੱਥਾ ਦੱਸਦੇ ਹੋ ਵੀ ਜਿਹੜਾ ਗਾਰਾ ਕੱਢਣਗੇ ਤਾਂ ਹੀ ਉਹ ਪੂਰਾ ਪਾਣੀ ਭਰ ਹੋਊ, ਉਹ ਤੇ ਗਾਰਾ ਵਾ।
ਜੀ ਜੀ
ਇਸ ਕਰਕੇ ਉਹ ਬਦੋ ਬਦੀ ਫਟਾਫਟ ਹੀ ਜਦੋਂ ਪਾਣੀ ਆਉਂਦਾ ਇੱਕਦਮ ਭਰ ਜਾਂਦਾ ਤਾਂ ਜ਼ਿਆਦਾ ਲੱਗਦਾ ਵੀ ਓਵਰਫਲੋ ਹੋਣ ਵਾਲਾ, ਦੂਜਾ ਤੀਜਾ। ਉਹ ਲਗਾਤਾਰ ਹਰ 3 ਸਾਲ ਬਾਅਦ ਕੋਈ ਵੀ ਚੀਜ਼ ਆ, ਕੋਈ ਆੜ ਆ, ਕੋਈ ਦਰਿਆ ਆ, ਕੋਈ ਛੱਪੜ ਆ, ਹਰ 3 ਸਾਲ ਬਾਅਦ ਉਹਦੀ ਇਹ ਵੀ ਉਹਨੂੰ ਸਾਫ਼ ਸਫਾਈ ਕਰਨੀ ਚਾਹੀਦੀ ਆ, ਨਹੀਂ ਤਾਂ
5 ਸਾਲਾਂ ਬਾਅਦ ਹੀ ਕਰ ਦੇਣੀ ਜਾਂ 10 ਸਾਲਾਂ ਬਾਅਦ।
ਰੀਚਾਰਜ ਅਸਲ ਇਹ ਸਰਕਾਰ ਦੀ ਪਾਲਿਸੀ, ਅਸੀਂ ਨਹੀਂ ਕਹਿੰਦੇ। ਹਰ ਚੀਜ਼ ਨੂੰ 3 ਸਾਲਾਂ ਬਾਅਦ ਸਾਫ਼ ਕਰਾਂਗੇ ਤਾਂ ਇਹਦਾ ਪਾਣੀ ਰੀਚਾਰਜ ਹੋਣਾ, ਥੱਲੇ ਥੱਲੇ ਨੂੰ ਜਾਣਾ, ਤਾਂ ਉਹ ਪ੍ਰਬੰਧ ਹੋਣਾ। ਉਹ ਆਪਣੀਆਂ ਨੀਤੀਆਂ ਤੇ ਜਿੱਦਾਂ ਸੜਕ 3 ਸਾਲ ਬਾਅਦ ਬਣਾਉਣੀ ਹੁੰਦੀ ਆ ਕਿ ਯਾਰ 6-6 ਸਾਲ ਲੰਘ ਜਾਂਦੇ ਆ, ਸੜਕਾਂ ਦੇ ਟੋਏ ਦੇ ਟੋਏ ਪੈ ਜਾਂਦੇ, ਨਹੀਂ ਬਣਾਉਂਦੇ।
ਨਹੀਂ ਬਣਾਉਂਦੇ।
ਆਪਣੀਆਂ ਨੀਤੀਆਂ ਜਿਹੜੇ ਆਪ ਹੀ ਕਾਨੂੰਨ ਬਣਾਏ, ਉਹਦਾ ਹੀ ਮੁਖਾਲਫਤ ਕਰਦੇ ਆ, ਉਹ ਪੂਰਾ ਕਰਦੇ ਨਹੀਂ ਹੈ।
ਬਹਾਨਾ ਦੂਜੇ ਨੂੰ ਤੀਜੀ, ਇੱਕ ਦੂਜੇ ਤੇ ਦੋਸ਼ਣ ਲਾਈ ਜਾਣਾ, ਦੂਜਾ ਸਿੱਟੇ ਜਾਣਾ। ਅਸਲ ਸਰਕਾਰਾਂ ਜਿਹੜੀਆਂ ਹੀ ਬਣਦੀਆਂ, ਇਹ ਲੋਕਾਂ ਦੇ ਹਿੱਤ ਦੀਆਂ ਨਹੀਂ ਹੈ।